ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਣਾਏ ਜੀਓ। ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਸੋ ਕਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾਂ। ਤਨ ਮਨ ਧਨ ਅਰਪਉ ਸਭ ਆਪਣਾ, ਕਵਨ ਸੋ ਮਤ ਜਿਤ ਹਰ ਹਰ ਜਪਨਾ। ਤਨ ਮਨ ਧਨ ਅਰਪਉ ਸਭ ਆਪਣਾ, ਕਵਨ ਸੋ ਮਤ ਜਿਤ ਹਰ ਹਰ ਜਪਨਾ। ਕਰ ਆਸਾ ਆਇਓ ਪ੍ਰਭ ਮੰਗਨ, ਤੁਮ ਪੇਖਤ ਸੋਭਾ ਮੇਰੇ ਆਂਗਨ। ਰਹਾਉ। ਅਨੇਕ ਜੁਗਤ ਕਰ ਬਹੁਤ ਵਿਚਾਰ, ਸਾਧੂ ਸੰਗ ਇਸ ਮਨ ਹੈ ਉਧਾਰ। ਮਤ ਬੁੱਧ ਸੁਰਤ ਨਾਹੀ ਚਤੁਰਾਈ, ਤਾਂ ਮਿਲਿਐ ਜਾਂ ਲੈ ਮਿਲਾਈ। ਨੈਣ ਸੰਤੋਖੀ ਪ੍ਰਭ ਦਰਸ਼ਨ ਪਾਇਆ, ਕਹੋ ਨਾਨਕ ਸਫਲ ਸੋ ਆਇਆ। ਨੈਣ ਸੰਤੋਖੀ ਪ੍ਰਭ ਦਰਸ਼ਨ ਪਾਇਆ, ਕਹੋ ਨਾਨਕ ਸਫਲ ਸੋ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਅੱਠ ਸੌ ਚਾਰ ਅੰਗ ਦੇ ਉੱਤੇ ਸੁਭਾਇਮਾਨ ਬਿਲਾਵਲ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਤ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਬਿਲਾਵਲ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਐ, ਕਰ ਆਸਾ ਆਇਓ ਪ੍ਰਭ ਮੰਗਨ, ਤੁਮ ਪੇਖਤ ਸੋਭਾ ਮੇਰੇ ਆਂਗਨ। ਤੇ ਜਦੋਂ ਗੁਰੂ ਸਾਹਿਬ ਕਹਿੰਦੇ ਇੱਥੇ ਆਸ ਬਣਾ ਕੇ ਆਓਗੇ ਨਾ, ਚੰਗੀ ਜੀ ਆਸ ਬਣਾ ਕੇ ਆਓਗੇ, ਫਿਰ ਉਹ ਤੁਹਾਡੀਆਂ ਝੋਲੀਆਂ ਗੁਰੂ ਸਾਹਿਬ ਨੇ ਭਰ ਦੇਣੀਆਂ ਨੇ। ਤੁਮ ਪੇਖਤ ਸੋਭਾ ਮੇਰੇ ਆਂਗਨ, ਕਹਿੰਦੇ ਜਦੋਂ ਤੁਹਾਡੇ ਦਰਸ਼ਨ ਕਰਦੇ ਆ ਤਾਂ ਮੇਰੇ ਹਿਰਦੇ ਰੂਪੀ ਵਿਹੜੇ ਦੇ ਵਿੱਚ ਖੜਾ ਆ ਜਾਂਦਾ। ਜਦੋਂ ਇਸ ਤਰ੍ਹਾਂ ਦੇ ਸਾਡੇ ਅਵਸਥਾ ਬਣ ਜਾਂਦੀ ਹੈ ਕਿ ਸਾਡੇ ਅੰਦਰ ਚਾਅ ਚੜ੍ਹ ਜੇ ਨਾ, ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਪਹਿਲੀ ਪੰਕਤੀ ਦੇ ਵਿੱਚ ਕਿ ਤਨ ਮਨ ਧਨ ਅਰਪੋ ਸਭ ਆਪਣਾ। ਕਹਿੰਦੇ ਮੈਂ ਆਪਣੇ ਗੁਰੂ ਤੋਂ ਆਪਣਾ ਤਨ ਵੀ ਵਾਰ ਦਿਆਂ, ਆਪਣਾ ਮਨ ਵੀ ਵਾਰ ਦਿਆਂ, ਆਪਣਾ ਧਨ ਵੀ ਵਾਰ ਦਿਆਂ। ਕਹਿੰਦੇ ਅਰਪੋ ਸਭ ਆਪਣਾ, ਆਪਣਾ ਸਾਰਾ ਕੁਝ ਆਪਣੇ ਗੁਰੂ ਤੋਂ ਵਾਰ ਦਿਆਂ, ਕਿਉਂਕਿ ਗੁਰੂ ਦੇ ਦਰਸ਼ਨ ਜਦੋਂ ਕਰੀਂਦੇ ਆ ਉਦੋਂ ਮੇਰੇ ਹਿਰਦੇ ਰੂਪੀ ਵਿਹੜੇ ਦੇ ਵਿੱਚ ਬੜਾ ਚਾਅ ਚੜ੍ਹ ਜਾਂਦਾ। ਕਹਿੰਦੇ ਜਦੋਂ ਕਿਸੇ ਨੂੰ ਵੇਖ ਕੇ ਚਾਅ ਚੜ੍ਹੇ ਨਾ, ਉਦੋਂ ਫਿਰ ਉਹ ਜਿਹੜੀ ਵੀ ਚੀਜ਼ ਮੰਗੇ ਉਹਨੂੰ ਉਦੋਂ ਬੰਦਾ ਦੇ ਦਿੰਦਾ ਹੈ। ਪਰ ਜਿਹਨੂੰ ਵੇਖ ਕੇ ਬੰਦੇ ਦੇ ਅੰਦਰ ਨਫ਼ਰਤ ਆਵੇ ਨਾ, ਕਹਿੰਦੇ ਉਹ ਚੀਜ਼ ਚਾਹੇ ਘਰ ਪਈ ਹੋਵੇ ਤਾਂ ਵੀ ਜਵਾਬ ਦੇ ਦਿੰਦਾ। ਪਰ ਨਫ਼ਰਤਾਂ ਛੱਡਣੀਆਂ ਪੈਣਗੀਆਂ ਸਾਨੂੰ, ਸਾਨੂੰ ਪਿਆਰ ਕਰਨਾ ਪੈਣਾ ਮਨੁੱਖਤਾ ਦੇ ਨਾਲ, ਸਾਰਿਆਂ ਦੇ ਨਾਲ ਪਿਆਰ ਕਰਨਾ ਪੈਣਾ ਹੈ। ਚਾਹੇ ਪਸ਼ੂ ਨੇ, ਪੰਛੀ ਨੇ, ਬਨਸਪਤੀ ਹੈ, ਚਾਹੇ ਕੋਈ ਇਨਸਾਨ ਹੈ, ਚਾਹੇ ਗੁਰੂ ਸਾਹਿਬ ਦੀ ਬਾਣੀ ਹੈ, ਚਾਹੇ ਗੁਰੂ ਸਾਹਿਬ ਨੇ, ਚਾਹੇ ਗੁਰੂ ਸਾਹਿਬ ਦੇ ਸਿੱਖ ਨੇ, ਸਾਰਿਆਂ ਦੇ ਨਾਲ ਪਿਆਰ ਕਰਨਾ ਪੈਣਾ। ਬਸ ਜਿਸ ਦਿਨ ਤੁਸੀਂ ਪਿਆਰ ਕਰਨਾ ਸਿੱਖ ਜਾਓਗੇ, ਉਹਦੇ ਫਿਰ ਗੁਰੂ ਤੋਂ ਆਪਣਾ ਸਾਰਾ ਕੁਝ ਵਾਰਨ ਨੂੰ ਦਿਲ ਕਰਦਾ ਹੈ। ਤਨ ਮਨ ਧਨ ਅਰਪੂ ਸਭ ਆਪਣਾ। ਕਹਿੰਦੇ ਆਪਣਾ ਤਨ ਵੀ, ਆਪਣਾ ਮਨ ਵੀ, ਆਪਣਾ ਧਨ ਵੀ, ਕਹਿੰਦੇ ਸਾਰਾ ਕੁਝ ਤੇਰੇ ਤੋਂ ਵਾਰਨ ਨੂੰ ਜੀ ਕਰਦਾ ਸੱਚੇ ਪਾਤਸ਼ਾਹ। ਅਸੀਂ ਆਪਣਾ ਵਾਰਿਆ ਨਹੀਂ ਕੁਛ, ਅਸੀਂ ਤੇ ਗੁਰੂ ਸਾਹਿਬ ਦੇ ਆਲੇ ਦੁਆਲੇ ਪਰਿਕਰਮਾ ਕਰਦੇ ਆ ਨਾ। ਪਰਿਕਰਮਾ ਕਰਨ ਦਾ ਮਤਲਬ ਹੁੰਦਾ ਹੈ ਕਿ ਸੱਚੇ ਪਾਤਸ਼ਾਹ ਤਨ ਆ ਮਨ ਇਹ ਤੁਹਾਡਾ ਬਣ ਗਿਆ ਅੱਜ ਤੋਂ ਬਾਅਦ, ਪਰ ਅਸੀਂ ਗੁਰੂ ਦੇ ਬਣੇ ਆ, ਫਿਰ ਵੀ ਥਾਂ ਥਾਂ ਤੇ ਫਿਰਦੇ ਆ ਕਿਉਂਕਿ ਅਸੀਂ ਗੁਰੂ ਦੇ ਬਣੇ ਨਹੀਂ। ਪਰਿਕਰਮਾ ਤੇ ਕਰ ਲਈਆਂ ਪਰ ਗੁਰੂ ਦੇ ਬਣੇ ਨਹੀਂ। ਪਰਿਕਰਮਾ ਕਰਨ ਦਾ ਮਤਲਬ ਕਿ ਅਸੀਂ ਗੁਰੂ ਦੇ ਬਣ ਗਿਆ, ਤਨ ਵੀ ਤੈਨੂੰ ਤੁਹਾਨੂੰ ਦੇਤਾ ਸੱਚੇ ਪਾਤਸ਼ਾਹ ਤੇ ਆ ਮਨ ਵੀ ਤੁਹਾਨੂੰ ਦੇਤਾ। ਤੇ ਜਿਹੜੇ ਵੱਧ ਪਿਆਰ ਕਰਨ ਵਾਲੇ ਹੁੰਦੇ ਉਹ ਕਹਿੰਦੇ ਤਨ ਧਨ ਵੀ ਤੁਹਾਨੂੰ ਦੇਤਾ ਸੱਚੇ ਪਾਤਸ਼ਾਹ। ਤੇ ਅੱਗੇ ਗੁਰੂ ਸਾਹਿਬ ਕਹਿੰਦੇ ਕਵਨ ਸੋ ਮਤ ਜਿਤ ਹਰ ਹਰ ਜਪਨਾ। ਕਹਿੰਦੇ ਸੱਚੇ ਪਾਤਸ਼ਾਹ ਉਹ ਕਿਹੜੀ ਮੱਤ ਹੈ ਜਿਹਦੇ ਨਾਲ ਮੈਂ ਪ੍ਰਮਾਤਮਾ ਦਾ ਨਾਮ ਜਪਾਂ। ਹੁਣ ਮੱਤ ਇੱਕ ਮੱਤ ਹੁੰਦੀ ਹੈ, ਇੱਕ ਕੁਮੱਤ ਹੁੰਦੀ ਹੈ, ਇੱਕ ਗੁਰਮੱਤ ਹੁੰਦੀ ਹੈ, ਇੱਕ ਕੁਮੱਤ ਹੁੰਦੀ ਹੈ। ਤੇ ਜਿਹੜੀ ਗੁਰਮੱਤ ਹੁੰਦੀ ਹੈ ਗੁਰੂ ਦੇ ਪਿੱਛੇ ਪਿੱਛੇ ਚੱਲਣਾ ਹੁੰਦਾ ਹੈ। ਜਿਹੜੀ ਮਨਮੱਤ ਹੁੰਦੀ ਹੈ ਉਹ ਮਨ ਦੇ ਪਿੱਛੇ ਪਿੱਛੇ ਤੁਰਨਾ ਹੁੰਦਾ ਹੈ। ਮਨ ਸਾਨੂੰ ਟੋਇਆਂ ਦੇ ਵਿੱਚ ਡੇਗ ਦੇਣਾ ਮਨ ਨੇ, ਕਿਉਂਕਿ ਜੇ ਗੁਰੂ ਦੀ ਸੰਗਤ ਕਰ ਲੇ, ਗੁਰਮੁਖਾਂ ਦੀ ਸੰਗਤ ਕਰ ਲੇ ਤੇ ਗੁਰਮੱਤ ਮਿਲ ਗਈ ਜੇ, ਫਿਰ ਅਸੀਂ ਗੁਰੂ ਦੇ ਪਿੱਛੇ ਪਿੱਛੇ ਤੁਰਾਂਗੇ।
ਆਪਾਂ ਕਈ ਵਾਰੀ ਪਹਿਲਾਂ ਵੀ ਗੱਲ ਕੀਤੀ ਹੈ, ਭਾਈ ਗੁਰਦਾਸ ਸਾਹਿਬ ਕਹਿੰਦੇ ਆ ਕਿ ਜੈਸੇ ਏਕ ਚੀਟੀ ਪਾਛੈ ਕੋਟ ਚੀਟੀ ਚਲੀ ਜਾਤ, ਇੱਕ ਟੱਗ ਪੱਗ ਡੱਗ ਮਗ ਸਾਵਧਾਨ ਹੈ। ਕਹਿੰਦੇ ਇੱਕ ਕੀੜੀ ਚੱਲਦੀ ਹੈ, ਕਰੋੜਾਂ ਕੀੜੀਆਂ ਉਹਦੇ ਪਿੱਛੇ ਪਿੱਛੇ ਚੱਲਦੀਆਂ ਨੇ, ਕਰੋੜਾਂ ਕੀੜੀਆਂ ਉਹਦੇ ਪਿੱਛੇ ਪਿੱਛੇ ਚੱਲਦੀਆਂ ਨੇ। ਸਾਨੂੰ ਤੇ ਸਾਡਾ ਆਗੂ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਨਾਨਕ ਦੇਵ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ ਮਿਲੇ ਐ। ਅਸੀਂ ਮੱਤ ਨਹੀਂ ਲਈ, ਕੁਮੱਤ ਲੈ ਕੇ ਅਸੀਂ ਹੋ ਮਨ ਦੇ ਪਿੱਛੇ ਤੁਰ ਪਏ ਆ, ਅਸੀਂ ਗੁਰੂ ਦੇ ਪਿੱਛੇ ਤੁਰੇ ਨਹੀਂ। ਸਾਡੇ ਨਾਲੋਂ ਤੇ ਕਹਿੰਦੇ ਕੀੜੀਆਂ ਚੰਗੀਆਂ ਨੇ, ਉਹ ਇੱਕ ਆਗੂ ਦੇ ਪਿੱਛੇ ਤੇ ਤੁਰੀਆਂ, ਅਸੀਂ ਇੱਕ ਦੇ ਪਿੱਛੇ ਨਹੀਂ ਤੁਰੇ। ਇੱਥੇ ਗੁਰੂ ਸਾਹਿਬ ਕਹਿੰਦੇ ਕਵਨ ਸੋ ਮੱਤ, ਕਿਹੜੀ ਮੱਤ ਦਿਓ ਹੋਊਗੀ ਜਿਹੜੀ ਸੱਚੇ ਪਾਤਸ਼ਾਹ ਜਿਹਦੇ ਨਾਲ ਮੈਂ ਤੁਹਾਡਾ ਨਾਮ ਜਪਾਂ। ਅਸੀਂ ਗੁਰੂ ਦੇ ਕੋਲ ਆਈਏ, ਗੁਰੂ ਦੇ ਕੋਲੋਂ ਸਾਨੂੰ ਜਿਉਣ ਦੀ ਜਾਚ ਮਿਲਣੀ ਹੈ, ਗੁਰੂ ਦੇ ਕੋਲੋਂ ਸਾਨੂੰ ਸਿੱਖਿਆ ਮਿਲਣੀ ਹੈ, ਤੇ ਜਦੋਂ ਸਿੱਖਿਆ ਮਿਲ ਗਈ ਫਿਰ ਅਸੀਂ ਉਸ ਮੱਤ ਦੇ ਨਾਲ ਪਰਮਾਤਮਾ ਦਾ ਨਾਮ ਜਪਾਂਗੇ। ਕਰ ਆਸਾ ਆਇਓ ਪ੍ਰਭ ਮੰਗਨ, ਅਸੀਂ ਇੱਥੇ ਆਈਏ, ਇੱਕ ਆਸ ਬਣਾ ਕੇ ਆਈਏ ਚੰਗੀ ਜੀ, ਜਿਹੜੀ ਚੰਗੀ ਜੀ ਆਸ ਬਣਾ ਲਈ। ਜਿਵੇਂ ਬਾਬਾ ਫਰੀਦ ਸਾਹਿਬ ਕਹਿੰਦੇ ਆ ਨਾ, ਕਾਗਾ ਕਰੰਗ ਢੰਡੋਲਿਆ ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਹੋ ਫਿਰ ਦੇਖਣ ਕੀ ਆਸ। ਚੰਗੀ ਜੀ ਆਸ ਬਣਾ ਲਈ ਬਾਬਾ ਫਰੀਦ ਸਾਹਿਬ ਜੀਆਂ ਨੇ। ਉਹਨਾਂ ਦੇ ਅੰਦਰ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜੇ ਹਰ ਇੱਕ ਬੰਦੇ ਦੇ ਅੰਦਰ ਨੇ, ਕਹਿੰਦੇ ਉਹ ਅੰਦਰ ਠੁੰਗਾ ਮਾਰਦੇ ਆ। ਕਾਮ ਰੂਪੀ ਕਾਂ ਨੂੰ ਕਹਿੰਦੇ ਆ ਬਾਬਾ ਫਰੀਦ ਸਾਹਿਬ ਕਿ ਮੇਰੀ ਉਹ ਅੱਖ ਦੇ ਠੁੰਗ ਨਾ ਮਾਰੀ ਜਿਹੜੀ ਅੱਖ ਦੇ ਨਾਲ ਅਜੇ ਮੈਂ ਪ੍ਰਮਾਤਮਾ ਦੇ ਦਰਸ਼ਨ ਕਰਨੇ ਆ। ਕਾਗਾ ਕਰੰਗ ਢੰਡੋਲਿਆ ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਹੋ ਫਿਰ ਦੇਖਣ ਕੀ ਆਸ। ਜੇ ਮੇਰੇ ਮਨ ਵਿੱਚ ਆਸ ਹੈ ਪ੍ਰਮਾਤਮਾ ਨੂੰ ਮਿਲਣ ਦੀ, ਜੇ ਚੰਗੀ ਜੀ ਆਸ ਸਾਡੀ ਬਣਾਈ ਹੋਵੇ ਫਿਰ ਪ੍ਰਮਾਤਮਾ ਮਿਲ ਜਾਂਦਾ। ਕਰ ਆਸਾ ਆਇਓ ਪ੍ਰਭ ਮੰਗਨ, ਅਸੀਂ ਪ੍ਰਭੂ ਨੂੰ ਮੰਗਣ ਆਈਏ, ਸੱਚੇ ਪਾਤਸ਼ਾਹ ਤੁਸੀਂ ਸਾਡੇ ਘਰ ਆ ਜਾਓ। ਜੇ ਗੁਰੂ ਸਾਡੇ ਘਰ ਆ ਗਿਆ ਤੇ ਪਿੱਛੇ ਕੁਝ ਰਹਿਣਾ ਹੀ ਨਹੀਂ, ਸਾਰਾ ਕੁਝ ਪਿੱਛੇ ਪਿੱਛੇ ਆਉਣਾ। ਤੁਮ ਪੇਖਤ ਸੋਭਾ ਮੇਰੇ ਆਂਗਨ, ਸੱਚੇ ਪਾਤਸ਼ਾਹ ਜਦੋਂ ਤੁਹਾਨੂੰ ਵੇਖਦੇ ਆ ਨਾ, ਤੁਹਾਡੇ ਦਰਸ਼ਨ ਕਰਦੇ ਆ, ਮੇਰੇ ਹਿਰਦੇ ਰੂਪੀ ਵਿਹੜੇ ਦੇ ਵਿੱਚ ਨਾ ਆਂਗਨ ਭਾਵ ਖਿੜਾ ਆ ਜਾਂਦਾ, ਚਾਅ ਚੜ ਜਾਂਦਾ ਮੈਨੂੰ ਜਦੋਂ ਮੈਂ ਤੁਹਾਡੇ ਦਰਸ਼ਨ ਕਰਦਾ। ਜਿਸ ਦਿਨ ਦਰਸ਼ਨ ਨਹੀਂ ਹੁੰਦੇ ਉਹਦੇ ਇਸ ਤਰ੍ਹਾਂ ਲੱਗਦਾ ਜਿਵੇਂ ਕੁਝ ਗੁੰਮ ਹੋ ਗਿਆ ਹੁੰਦਾ। ਜਿਵੇਂ ਮੋਬਾਈਲ ਸਾਡੇ ਕੋਲ ਹਰ ਟਾਈਮ ਰਹਿੰਦਾ ਨਾ, ਜੇ ਮੋਬਾਈਲ ਕਿਤੇ ਘਰ ਭੁੱਲ ਜਾਈਏ ਇਦਾਂ ਲੱਗਦਾ ਕਿ ਸਰੀਰ ਦਾ ਅੰਗ ਕੋਈ ਘਰ ਰਹਿ ਗਿਆ, ਮੋਬਾਈਲ ਦੇ ਨਾਲ ਸਾਡਾ ਇੰਨਾ ਪਿਆਰ ਬਣ ਗਿਆ। ਜੇ ਗੁਰੂ ਦੇ ਨਾਲ ਅਸੀਂ ਪਿਆਰ ਪਾਵਾਂਗੇ, ਜੇ ਇੱਕ ਦਿਨ ਗੁਰੂ ਦੇ ਦਰਸ਼ਨਾਂ ਵਾਸਤੇ ਨਹੀਂ ਆਇਆ ਜਾਂਦਾ, ਉਸ ਦਿਨ ਫਿਰ ਇਸ ਤਰ੍ਹਾਂ ਲੱਗਦਾ ਕਿ ਕੁਝ ਖੋਇਆ ਗਿਆ ਮੇਰਾ। ਰਹਾਓ।
ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ। ਤੇ ਅੱਗੇ ਗੁਰੂ ਸਾਹਿਬ ਕਹਿੰਦੇ ਅਨੇਕ ਜੁਗਤ ਕਰ ਬਹੁਤ ਵਿਚਾਰੋ। ਸੱਚੇ ਪਾਤਸ਼ਾਹ, ਉਹ ਕਿਹੜੀ ਜੁਗਤ ਹੈ ਜਿਹਦੇ ਨਾਲ ਮੈਂ ਤੁਹਾਡੀ ਵਿਚਾਰ ਕਰ ਸਕਾਂ ਤੇ ਜਿਹਦੇ ਨਾਲ ਮੈਂ ਆਪਣੇ ਅੰਦਰਲੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਉਹਨਾਂ ਤੋਂ ਬਚ ਸਕਾਂ। ਅਨੇਕ ਜੁਗਤ ਕਰ ਬਹੁਤ ਵਿਚਾਰੋ, ਮੈਂ ਤੁਹਾਡੀ ਵਿਚਾਰ ਕਿਹੜੀ ਜੁਗਤੀ ਹੈ ਸੱਚੇ ਪਾਤਸ਼ਾਹ, ਮੈਨੂੰ ਜੁਗਤੀ ਦੱਸੋ। ਜਦੋਂ ਗੁਰੂ ਕੋਲ ਆਵਾਂਗੇ, ਗੁਰੂ ਫਿਰ ਜੁਗਤੀਆਂ ਵੀ ਦੱਸ ਦਿੰਦਾ ਹੈ। ਅਨੇਕ ਜੁਗਤ ਕਰ ਬਹੁਤ ਵਿਚਾਰੋ, ਸਾਧ ਸੰਗ ਇਸ ਮਨੈ ਉਧਾਰੋ। ਕਹਿੰਦੇ ਆਹ ਜੁਗਤ ਹੈ ਕਿ ਸੰਗਤ ਦੇ ਵਿੱਚ ਬੈਠਿਆ ਕਰ, ਸੰਗਤ ਦੇ ਵਿੱਚ ਮਿਲ ਕੇ ਆਹ ਮਨ ਨੂੰ ਮਾੜੇ ਪਾਸਿਆਂ ਤੋਂ ਰੋਕ ਲੈ। ਤੇ ਜਿਵੇਂ ਗੁਰੂ ਸਾਹਿਬ ਕਹਿੰਦੇ ਆ, ਅਨੇਕ ਜੁਗਤ ਕਰ ਬਹੁਤ ਵਿਚਾਰੋ ਕਿ ਮੈਂ ਕਿਹੜੇ ਤਰੀਕਿਆਂ ਦੇ ਨਾਲ ਤੁਹਾਡਾ ਵਿਚਾਰ ਕਰਾਂ। ਤੇ ਗੁਰੂ ਸਾਹਿਬ ਕਹਿੰਦੇ ਸਾਧ ਸੰਗ ਇਸ ਮਨੇ ਉਧਾਰੋ, ਕਿ ਸਾਧ ਸੰਗਤ ਦੇ ਵਿੱਚ ਮਿਲ ਕੇ ਬੈਠ, ਆ ਮਨ ਦਾ ਉਧਾਰ ਹੋ ਜਾਣਾ। ਕਹਿੰਦੇ ਮਨਹਿ ਉਧਾਰੋ, ਇਹ ਉਧਾਰ ਹੋ ਜਾਣਾ ਇਹਦਾ। ਜੇ ਬੰਦਾ ਕਹੇ ਮੈਂ ਮੇਰੇ ਕੋਲੇ ਤੇ ਦਿਮਾਗ ਬਹੁਤ ਜ਼ਿਆਦੇ ਹੈ, ਮੇਰੇ ਕੋਲੇ ਤੇ ਸਿਆਣਪ ਬਹੁਤ ਜ਼ਿਆਦੇ ਹੈ, ਗੁਰੂ ਸਾਹਿਬ ਕਹਿੰਦੇ ਉਹ ਨਹੀਂ ਚੱਲਣੀ ਹੈ ਇੱਥੇ। ਮਤ ਬੁੱਧ ਸੁਰਤ ਨਾਹੀ ਚਤੁਰਾਈ, ਕਹਿੰਦੇ ਨਾ ਤੇਰੀ ਮੱਤ ਚੱਲਣੀ ਹੈ, ਨਾ ਤੇਰੀ ਬੁੱਧ ਚੱਲਣੀ ਹੈ, ਨਾ ਤੇਰੀ ਚੰਗੀ ਸੁਰਤ ਚੱਲਣੀ ਹੈ, ਨਾ ਚਤੁਰਾਈ ਚੱਲਣੀ ਹੈ। ਕਿਉਂਕਿ ਇੱਥੇ ਤੇ ਗੁਰੂ ਸਾਹਿਬ ਕਹਿੰਦੇ ਆ ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ। ਇੱਥੇ ਪੜ੍ਹਿਆ ਹੋਇਆਂ ਦੀ ਜਾਂ ਅਨਪੜ੍ਹਾਂ ਦੀ ਗੱਲ ਨਹੀਂ। ਕਹਿੰਦੇ ਜਿਹੜਾ ਮਨ ਕਰਕੇ ਆ ਗਿਆ ਨਾ ਗੁਰੂ ਦੇ ਕੋਲ, ਉਹੀ ਪਰਮਾਤਮਾ ਦੇ ਵਿੱਚ ਆ ਭੇਦ ਹੋ ਜਾਣਾ। ਪੜ੍ਹੇ ਤੇ ਅਨਪੜ੍ਹੇ ਦੀ ਗੱਲ ਨਹੀਂ ਹੈ। ਕਹਿੰਦੇ ਮਤ ਬੁੱਧ ਸੁਰਤ ਨਾਹੀ ਚਤੁਰਾਈ। ਜੇ ਅਸੀਂ ਗੁਰੂ ਸਾਹਿਬ ਦੇ ਬਚਨ ਪੜ੍ਹਦੇ ਹਾਂ ਨਾ, ਚਤੁਰਾਈਆਂ ਸਿਆਣਪਾਂ ਕਿਤੇ ਕਾਮ ਨਾ ਆਈਆਂ। ਕਹਿੰਦੇ ਤੇਰੀਆਂ ਚਤੁਰਾਈਆਂ, ਤੇਰੀਆਂ ਸਿਆਣਪਾਂ ਉਹ ਕਿਤੇ ਕੰਮ ਨਹੀਂ ਆਉਂਦੀਆਂ। ਜਦੋਂ ਰਾਵਣ ਦੇ ਬਾਬਤ ਪੜ੍ਹਿਆ ਜਾਂਦਾ ਨਾ, ਅਤਿ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਹੁਣ ਰਾਵਣ ਵਰਗਾ ਤੇ ਸਿਆਣਾ ਕੋਈ ਹੈ ਹੀ ਨਹੀਂ, ਬਹੁਤ ਸਿਆਣਾ ਸੀ ਰਾਵਣ। ਰਾਵਣ ਕਿੰਨਾ ਕੁ ਸਿਆਣਾ ਹੋਣਾ ਜਿਹਦੇ ਬਾਬਤ ਗੁਰੂ ਸਾਹਿਬ ਨੂੰ ਲਿਖਣਾ ਪਿਆ ਗੁਰਬਾਣੀ 'ਚ। ਸੋਹਣਾ ਵੀ ਬਹੁਤ ਸੀ ਰਾਵਣ। ਰਾਵਣ ਦੇ ਬਾਬਤ ਗੁਰੂ ਸਾਹਿਬ ਨੇ ਲਿਖਿਆ ਅਤਿ ਸੁੰਦਰ, ਕਿ ਬਹੁਤ ਸੋਹਣਾ ਸੀ ਰਾਵਣ। ਅਤਿ ਸੁੰਦਰ ਕੁਲੀਨ, ਕੁਲੀਨ ਦਾ ਭਾਵ ਹੁੰਦਾ ਉੱਚੀ ਕੁੱਲ, ਉੱਚੀ ਕੁੱਲ ਦੇ ਵਿੱਚ ਜੰਮਿਆ ਸੀ ਰਾਵਣ। ਅਤਿ ਸੁੰਦਰ ਕੁਲੀਨ ਚਤਰ, ਚਤਰ ਦਾ ਭਾਵ ਸਿਆਣਾ ਬਹੁਤ ਸੀ। ਉਹਦੇ ਜਦੋਂ ਹੁਣ ਦੁਸਹਿਰਾ ਹੁੰਦਾ ਨਾ, ਦਸ ਸਿਰ ਲਾਏ ਹੁੰਦੇ ਆ। ਦਸ ਸਿਰਾਂ ਦਾ ਭਾਵ ਕੀ ਹੁੰਦਾ ਕਿ ਸਾਡੇ ਕੋਲ ਇੱਕ ਇੱਕ ਸਿਰ ਹੈ, ਉਹ ਬੰਦੇ ਕੋਲ ਇੰਨਾ ਗਿਆਨ ਸੀ, ਦਸ ਸਿਰਾਂ ਜਿੰਨੀ ਉਹਦੇ ਕੋਲੇ ਜਿਹੜੀ ਦਿਮਾਗ 'ਚ ਸੋਚਣ ਸ਼ਕਤੀ ਸੀ ਦਸ ਸਿਰਾਂ ਜਿੰਨੀ। ਤੇ ਗੁਰੂ ਸਾਹਿਬ ਕਹਿੰਦੇ ਆ ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ, ਮੁਖ ਤੋਂ ਚਾਰ ਵੇਦ ਯਾਦ ਸੀ, ਮੁਖ ਗਿਆਨੀ ਧਨਵੰਤ। ਧਨਵੰਤ ਦਾ ਭਾਵ ਕਿ ਪੈਸਾ ਬਹੁਤ ਜ਼ਿਆਦੇ ਸੀ। ਲੰਕਾ ਗੜ੍ਹ ਸੋਨੇ ਕਾ ਭਇਆ ਮੂਰਖ ਰਾਵਣ ਕਿਆ ਲੈ ਗਿਆ। ਤੇ ਗੁਰੂ ਸਾਹਿਬ ਕਹਿੰਦੇ ਇੰਨਾ ਕੁਝ ਹੋਣ ਦੇ ਬਾਵਜੂਦ ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ ਮਿਰਤਕ ਕਹੀਆ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਕਹਿੰਦੇ ਤੇਰੀਆਂ ਸਿਆਣਪਾਂ ਚਤਰਾਈਆਂ ਤੇ ਕੰਮ ਹੀ ਨਹੀਂ ਆਈਆਂ। ਬੁੱਧ ਮਤ ਬੁੱਧ ਸੁਰਤ ਨਾਹੀ ਚਤਰਾਏ, ਇਹ ਕਹਿੰਦੇ ਕਿਸੇ ਕੰਮ ਨਹੀਂ ਆਉਣੀਆਂ, ਤਾਂ ਮਿਲੀਐ ਜਾਂ ਲਏ ਮਿਲਾਏ। ਕਹਿੰਦੇ ਜੇ ਪਰਮਾਤਮਾ ਦੇ ਨਾਲ ਅਸੀਂ ਪਿਆਰ ਕਰਾਂਗੇ, ਪਰਮਾਤਮਾ ਆਪ ਚਾਹੇ ਜੇ ਤਾਂ ਅਸੀਂ ਉਸ ਪਰਮਾਤਮਾ ਦੇ ਵਿੱਚ ਮਿਲ ਸਕਦੇ, ਤਾਂ ਮਿਲੀਐ ਜਾਂ ਲਏ ਮਿਲਾਏ। ਜੇ ਉਹ ਚਾਹੇ ਤਾਂ ਮਿਲਿਆ ਜਾਣਾ, ਪਰ ਚਾਹੂਗਾ ਤੇ ਤਾਂ ਨਾ ਜੇ ਰੋਜ਼ ਆਵਾਂਗੇ ਗੁਰੂ ਕੋਲ, ਜੇ ਹਰ ਰੋਜ਼ ਗੁਰੂ ਦੇ ਦਰਸ਼ਨ ਕਰਾਂਗੇ, ਦਰਸ਼ਨ ਕਰਦੇ ਆ ਕਰਦੇ ਗੁਰੂ ਨੇ ਫਿਰ ਖੁਸ਼ ਹੋਣਾ। ਜੇ ਰੋਜ਼ ਗੁਰੂ ਦੇ ਕੋਲ ਆਵਾਂਗੇ ਤਾਂ ਹੀ ਗੁਰੂ ਤਰੁੱਠਣਾ ਨਾ, ਤਾਂ ਮਿਲੀਐ ਜਾਂ ਲਏ ਮਿਲਾਏ। ਨੈਣ ਸੰਤੋਖੇ ਪ੍ਰਭ ਦਰਸ਼ਨ ਪਾਇਆ। ਕਹਿੰਦੇ ਜਿਹੜੇ ਨੈਣ ਨੇ ਨਾ, ਨੈਣ ਭਾਵ ਕਿ ਅੱਖਾਂ ਨੇ ਜਿਹੜੀਆਂ, ਅੱਖਾਂ ਰੱਜ ਜਾਂਦੀਆਂ ਨੇ ਉਦੋਂ, ਕਦੋਂ? ਜਦੋਂ ਪਰਮਾਤਮਾ ਦਾ ਦਰਸ਼ਨ ਪਾਇਆ ਜਾਂਦਾ ਹੈ। ਨੈਣ ਸੰਤੋਖੇ ਪ੍ਰਭ ਦਰਸ਼ਨ ਪਾਇਆ। ਅਸੀਂ ਦੁਨੀਆ ਨੂੰ ਦੇਖ ਦੇਖ ਬੰਦਾ ਜਿਉਂਦਾ, ਪਰ ਪਰਮਾਤਮਾ ਦੇ ਦਰਸ਼ਨਾਂ ਵਾਸਤੇ ਤੁਰਿਆ ਹੀ ਨਹੀਂ। ਗੁਰੂ ਸਾਹਿਬ ਕਹਿੰਦੇ ਅੱਖੀਂ ਵੇਖ ਨਾ ਰੱਜੀਆਂ ਬਹੁਤ ਅੰਗ ਤਮਾਸ਼ੇ। ਅੱਖਾਂ ਸੰਸਾਰ ਨੂੰ ਵੇਖ ਵੇਖ ਕੇ ਰੱਜ ਨਹੀਂ ਸਕਦੀਆਂ, ਪਰ ਜੇ ਕਿਤੇ ਗੁਰੂ ਦੇ ਦਰਸ਼ਨ ਹੋ ਜਾਣ ਨਾ, ਕਹਿੰਦੇ ਆ ਅੱਖਾਂ ਵੀ ਰੱਜ ਜਾਂਦੀਆਂ ਨੇ। ਭਾਈ ਗੁਰਦਾਸ ਸਾਹਿਬ ਕਹਿੰਦੇ ਅੱਖੀਂ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ। ਕਹਿੰਦੇ ਰੰਗ ਤਮਾਸ਼ੇ ਵੇਖ ਵੇਖ ਕੇ ਅੱਖਾਂ ਰੱਜੀਆਂ ਨਹੀਂ ਹੈਗੀਆਂ ਕਦੇ। ਤਾਂ ਕਹਿੰਦੇ ਜੇ ਪਰਮਾਤਮਾ ਦੇ ਦਰਸ਼ਨ ਹੋ ਜਾਣ ਤਾਂ ਕਹਿੰਦੇ ਅੱਖਾਂ ਰੱਜ ਜਾਂਦੀਆਂ ਨੇ। ਨੈਣ ਸੰਤੋਖੇ ਪ੍ਰਭ ਦਰਸ਼ਨ ਪਾਇਆ, ਕਹੋ ਨਾਨਕ ਸਫਲ ਸੋ ਆਇਆ। ਕਹਿੰਦੇ ਜੇ ਅੱਖਾਂ ਰੱਜ ਗਈਆਂ ਨਾ, ਕਹਿੰਦੇ ਪਰਮਾਤਮਾ ਦੇ ਦਰ ਤੇ ਅਸੀਂ ਕਬੂਲ ਹੋ ਗਏ, ਪਰਮਾਤਮਾ ਦੇ ਦਰ ਤੇ ਅਸੀਂ ਪ੍ਰਵਾਨ ਹੋ ਗਏ, ਤਾਂ ਗੁਰੂ ਸਾਹਿਬ ਕਹਿੰਦੇ ਕਹੋ ਨਾਨਕ ਸਫਲ ਸੋ ਆਇਆ। ਕਹਿੰਦੇ ਤੇਰਾ ਇੱਥੇ ਆਉਣਾ, ਤੇਰਾ ਇਸ ਸੰਸਾਰ 'ਚ ਆਉਣਾ ਸਫਲ ਹੋ ਗਿਆ ਭਾਈ। ਸਫਲ ਕਿਉਂ ਹੋ ਗਿਆ? ਕਿਉਂਕਿ ਗੁਰੂ ਦੇ ਦਰਸ਼ਨ ਹੋ ਗਏ, ਗੁਰੂ ਦੇ ਵਿੱਚ ਇੱਕਮਿਕ ਹੋ ਗਏ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਕਹਿੰਦੇ ਫਿਰ ਇਹ ਸੰਸਾਰ ਤੇ ਆਉਣਾ ਸਫਲ ਹੋ ਗਿਆ। ਇਹ ਸੰਸਾਰ ਤੇ ਆਉਣਾ ਸਾਡਾ ਸਫਲ ਤਾਂ ਹੋਇਆ ਜੇ ਗੁਰੂ ਦੇ ਨਾਲ ਸਾਡਾ ਮਿਲਾਪ ਹੋਇਆ, ਗੁਰੂ ਦੀ ਸੰਗਤ ਦੇ ਵਿੱਚ ਬੈਠ ਕੇ, ਸੰਗਤ ਦੇ ਵਿੱਚ ਬੈਠ ਕੇ ਉਸ ਪਰਮਾਤਮਾ ਦੇ ਗੁਣ ਗਾਉਂਦੇ ਰਹੇ। ਗੁਣ ਗਾਉਂਦਿਆਂ ਗਾਉਂਦਿਆਂ ਬਸ ਉਸ ਪਰਮਾਤਮਾ ਦੇ ਵਿੱਚ ਅਭੇਦ ਹੋ ਗਏ, ਉਹਦੇ ਨਾਲ ਮਿਲ ਗਏ ਤੇ ਸਾਡਾ ਆਉਣਾ ਇਸ ਸੰਸਾਰ ਤੇ ਸਫਲ ਹੋ ਗਿਆ। ਨੈਣ ਸੰਤੋਖੇ ਪ੍ਰਭ ਦਰਸ਼ਨ ਪਾਇਆ।
ਕਹੋ ਨਾਨਕ ਸਫਲ ਸੋ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।